ਉਹੀਓ ਦਿਨ ਵਿਸਾਖੀ ਕਹੀਏ, ਜਿਸ ਦਿਨ ਸੋਨ ਸੁਨਹਿਰੀ ਕਣਕਾਂ ਭੁੱਖਾਂ ਮੇਟਣ ਲਈ ਉੱਠ ਜਾਵਣ, ਉਹੀਓ ਦਿਨ ਵਿਸਾਖੀ ਕਹੀਏ। ਤੇ ਜਿਸ ਦਿਨ ਗਿੱਦੜੋਂ ਸ਼ੇਰ ਬਣਾਏ ਦਸਮ ਪਿਤਾ ਨੇ ਅੰਮ੍ਰਿਤ ਪਿਆ ਕੇ, ਉਹੀਓ ਦਿਨ ਵਿਸਾਖੀ ਕਹੀਏ। ਤੇ ਜਿਸ ਦਿਨ ਚਿੜੀਆਂ ਬਾਜ਼ਾਂ ਦੇ ਹਰ ਜ਼ੁਲਮ ਨੂੰ ਮੇਟਣ ਲਈ ਉੱਠ ਜਾਵਣ, ਉਹੀਓ ਦਿਨ ਵਿਸਾਖੀ ਕਹੀਏ। ਜਿਸ ਦਿਨ ਚਿੜੀਆਂ ਬਾਜ਼ਾਂ ਦੇ ਹਰ ਜ਼ੁਲਮ ਨੂੰ ਮੇਟਣ ਲਈ ਉੱਠ ਜਾਵਣ, ਉਹੀਓ ਦਿਨ ਵਿਸਾਖੀ ਕਹੀਏ, ਉਹੀਓ ਦਿਨ ਵਿਸਾਖੀ ਕਹੀਏ। ਗਜ਼ਲ ਤੋਂ ਪਹਿਲਾਂ
दोस्तों, हमारे माता पिता का खाना ही उनकी थकावट और घुटनों के दर्द का कारण है। ये देखो स्नैक्स।
ਤਸਲੀਮ ਕਰਦਾ ਹਾਂ ਕਿ ਤੇਰੀ ਉਸਤਤ ਤੇ ਮੈਂ ਗਾਵਾਂ ਮੇਰੀ ਤੌਫੀਕ ਤੋਂ ਬਾਹਰ। ਤੇਰੀ ਉਸਤਤ ਤੇ ਮੈਂ ਗਾਵਾਂ ਮੇਰੀ ਤੌਫੀਕ ਤੋਂ ਬਾਹਰ, ਤੇਰੇ ਉਪਕਾਰ ਗਿਣ ਪਾਵਾਂ ਮੇਰੀ ਤੌਫੀਕ ਤੋਂ ਬਾਹਰ। ਇਹ ਤਾਂ ਨਜ਼ਰੇ ਕਰਮ ਹੀ ਤੇਰੀ ਲਿਖਵਾ ਰਹੀ ਮੈਥੋਂ ਰਫੀਕ, ਵਰਨਾ ਮੈਂ ਤੇ ਲਿਖ ਪਾਵਾਂ ਮੇਰੀ ਤੌਫੀਕ ਤੋਂ ਬਾਹਰ, ਵਰਨਾ ਮੈਂ ਤੇ ਲਿਖ ਪਾਵਾਂ ਮੇਰੀ ਤੌਫੀਕ ਤੋਂ ਬਾਹਰ। ਗਜ਼ਲ ਆਪ ਦੀ ਨਜ਼ਰ ਕਰਨ ਦੀ ਮਾਸੂਮ ਜਿਹੀ ਜੁਰਤ ਕਰ ਰਿਹਾ ਹਾਂ। ਤਵੱਜੋ ਅਤੇ ਆਸ਼ੀਰਵਾਦ ਦੋਹਾਂ ਦਾ ਤਲਬਗਾਰ। ਦੀ ਮਾਸੂਮ ਜਿਹੀ ਜੁਰਤ ਕਰ ਰਿਹਾ ਹਾਂ। ਤਵੱਜੋ ਅਤੇ ਆਸ਼ੀਰਵਾਦ ਦੋਹਾਂ ਦਾ ਤਲਬਗਾਰ। ਦਾਸਤਾਨ ਗੋਬਿੰਦ ਹੈ, ਸਭ ਨੇ ਆਪਣੇ ਆਪਣੇ ਢੰਗ ਨਾਲ ਕਹਿਣੀ ਹੈ। ਦਾਸ ਵੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰ ਰਿਹਾ ਹੈ। ਗੁਰੂ ਸਰਬੰਸ ਦਾਨੀ ਦੀ ਨਿਰਾਲੀ ਦਾਸਤਾਂ ਹੈ। ਗੁਰੂ ਸਰਬੰਸ ਦਾਨੀ ਦੀ ਨਿਰਾਲੀ ਦਾਸਤਾਂ ਹੈ। ਰਿਣੀ ਰਹਿਣਾ ਹਸ਼ਰ ਤੀਕਰ ਜਿਹਦਾ ਹਿੰਦੁਸਤਾਂ ਹੈ। ਰਿਣੀ ਰਹਿਣਾ ਹਸ਼ਰ ਤੀਕਰ ਜਿਹਦਾ ਹਿੰਦੁਸਤਾਂ ਹੈ, ਨਿਰਾਲੀ ਦਾਸਤਾਂ ਹੈ। ਸ਼ੇਰ ਦੇਖਣਾ ਚਾਹਤੇ। ਕਰੋੜਾਂ ਵਿੱਚ ਕੱਲੇ ਸਿੱਖ ਦੀ ਓ ਸ਼ਾਨ ਪਈ ਚਮਕੇ, ਕਰੋੜਾਂ ਵਿੱਚ ਕੱਲੇ ਸਿੱਖ ਦੀ ਓ ਸ਼ਾਨ ਪਈ ਚਮਕੇ, ਅਨੇਕਾਂ ਤਾਰਿਆਂ ਚੋਂ ਚਮਕਦਾ ਜਿਉਂ ਚੰਦਰਮਾ ਹੈ।
ਅਨੇਕਾਂ ਤਾਰਿਆਂ ਚੋਂ ਚਮਕਦਾ ਜਿਉਂ ਚੰਦਰਮਾ ਹੈ। ਗੁਰੂ ਸਰਬੰਸ ਦਾਨੀ, ਗੁਰੂ ਸਰਬੰਸ ਦਾਨੀ ਦੀ ਨਿਰਾਲੀ ਦਾਸਤਾਂ ਹੈ। ਜਿਨ੍ਹਾਂ ਨੇ ਸੀਸ ਦਿੱਤਾ, ਤੂੰ ਉਹਨਾਂ ਨੂੰ ਜ਼ਿੰਦਗੀ ਬਖਸ਼ੀ। ਜਿਨ੍ਹਾਂ ਨੇ ਸੀਸ ਦਿੱਤਾ, ਤੂੰ ਉਹਨਾਂ ਨੂੰ ਜ਼ਿੰਦਗੀ ਬਖਸ਼ੀ। ਤੇਰਾ ਅੰਮ੍ਰਿਤ ਅੱਜ ਵੀ ਕੌਮ ਦੀ ਰੂਹੇ ਰਵਾਂ ਹੈ। ਗੁਰੂ ਸਰਬੰਸ ਦਾਨੀ, ਗੁਰੂ ਸਰਬੰਸ ਦਾਨੀ ਦੀ ਨਿਰਾਲੀ ਦਾਸਤਾਂ ਹੈ। ਜਿਨ੍ਹਾਂ ਕੇਸਾਂ ਦੇ ਵਿੱਚ ਦਾਤਾ ਤੂੰ ਅੰਮ੍ਰਿਤ ਦਾਤ ਸੀ ਪਾਈ। ਵਡਭਾਗੇ ਗੁਰਸਿੱਖ ਹਨ ਜਿਨ੍ਹਾਂ ਦੇ ਕੇਸਾਂ ਵਿੱਚ ਅੰਮ੍ਰਿਤ ਦਾਤ ਪਈ ਹੈ। ਜਿਨ੍ਹਾਂ ਕੇਸਾਂ ਦੇ ਵਿੱਚ ਦਾਤਾ ਤੂੰ ਅੰਮ੍ਰਿਤ ਦਾਤ ਸੀ ਪਾਈ, ਉਹ ਵੇਖਾਂ ਕਤਲ ਹੁੰਦੇ ਰੋਜ਼ ਰੋਂਦੀ ਆਤਮਾ ਹੈ। ਉਹ ਵੇਖਾਂ ਕਤਲ ਹੁੰਦੇ ਰੋਜ਼ ਰੋਂਦੀ ਆਤਮਾ ਹੈ। ਗੁਰੂ ਸਰਬੰਸ ਦਾਨੀ, ਗੁਰੂ ਸਰਬੰਸ ਦਾਨੀ ਦੀ ਨਿਰਾਲੀ ਦਾਸਤਾਂ ਹੈ। ਸਾਧ ਸੰਗਤ ਜੀ, ਸਿੱਖੀ ਦੇ ਬੂਟੇ ਦਾ ਜ਼ਿਕਰ ਕਰੀਏ। ਜਿੰਨਾ ਕੱਟੀਏ ਨੂੰ ਇਹ ਓਨਾ ਵੱਧਦਾ ਜਾਂਦਾ, ਜਿੰਨਾ ਕੱਟੀਏ ਨੂੰ ਇਹ ਓਨਾ ਵੱਧਦਾ ਜਾਂਦਾ। ਇਹ ਬੂਟਾ ਖੂਨ ਦੇ ਨਾਲ ਸਿੰਜਿਆ ਪਾਣੀ ਦੀ ਥਾਂ ਹੈ। ਇਹ ਬੂਟਾ ਖੂਨ ਦੇ ਨਾਲ ਸਿੰਜਿਆ ਪਾਣੀ ਦੀ ਥਾਂ ਹੈ। ਗੁਰੂ ਸਰਬੰਸ ਦਾਨੀ, ਗੁਰੂ ਸਰਬੰਸ ਦਾਨੀ ਦੀ ਨਿਰਾਲੀ ਦਾਸਤਾਂ ਹੈ। ਇੱਕ ਅਫਸੋਸ, ਉਹਨਾਂ ਦੀ ਹੀ ਅਸੀਂ ਕੁਰਬਾਨੀਆਂ ਨੂੰ ਭੁੱਲ ਬੈਠੇ ਹਾਂ। ਨੂਰ ਸਾਹਿਬ, ਖਾਸ ਤੌਰ ਤੋਂ ਜੋ ਸੀ, ਉਹਨਾਂ ਦੀ ਹੀ ਅਸੀਂ ਕੁਰਬਾਨੀਆਂ ਨੂੰ ਭੁੱਲ ਬੈਠੇ ਹਾਂ, ਜਿਨ੍ਹਾਂ ਨੇ ਧਰਤੀ ਸਾਡੀ ਨੂੰ ਬਣਾਇਆ ਆਸਮਾਂ ਹੈ। ਜਿਨ੍ਹਾਂ ਨੇ ਧਰਤ ਸਾਡੀ ਨੂੰ ਬਣਾਇਆ ਆਸਮਾਂ ਹੈ। ਗੁਰੂ ਸਰਬੰਸ ਦਾਨੀ, ਗੁਰੂ ਸਰਬੰਸ ਦਾਨੀ ਦੀ ਨਿਰਾਲੀ ਦਾਸਤਾਂ ਹੈ। ਗੁਰੂ ਕਿਸ ਨੂੰ ਪਿਆਰ ਕਰਦਾ ਹੈ, ਕਿਸ ਤੇ ਮਿਹਰਬਾਨ ਹੈ, ਆਓ ਉਸ ਗੱਲ ਦਾ ਜ਼ਿਕਰ ਕਰੀਏ।
अगर आपके घर में बिना बात के झगड़े होते हैं, कोई ना कोई बीमार रहता है और आपको बिजनेस में भी लॉस हो रहा।
ਰਹਿਣੀ ਰਹੇ ਸੋਈ ਸਿੱਖ ਮੇਰਾ ਯਾਦ ਹੈ ਜਿਸ ਨੂੰ, ਰਹਿਣੀ ਰਹੇ ਸੋਈ ਸਿੱਖ ਮੇਰਾ ਯਾਦ ਹੈ ਜਿਸ ਨੂੰ। ਦਾਅਵੇ ਨਾਲ ਕਹਿ ਰਿਹਾ ਸਾਧ ਸੰਗਤ ਜੀ, ਯਕੀਨਨ ਗੁਰੂ ਗੋਬਿੰਦ ਉਸ ਤੇ ਹੀ ਮਿਹਰਬਾਨ ਹੈ, ਕੇਵਲ ਉਸ ਤੇ ਮਿਹਰਬਾਨ। ਰਹਿਣੀ ਰਹੇ ਸੋਈ ਸਿੱਖ ਮੇਰਾ ਯਾਦ ਹੈ ਜਿਸ ਨੂੰ, ਯਕੀਨਨ ਗੁਰੂ ਗੋਬਿੰਦ ਉਸ ਤੇ ਹੀ ਮਿਹਰਬਾਨ ਹੈ। ਗੁਰੂ ਸਰਬੰਸ ਦਾਨੀ, ਗੁਰੂ ਸਰਬੰਸ ਦਾਨੀ ਦੀ ਨਿਰਾਲੀ ਦਾਸਤਾਂ ਹੈ। ਉਹ ਪੰਜ ਕੱਕੇ ਜਿਨ੍ਹਾਂ ਤੇ ਰੀਝਦਾ ਸੈਂ ਤੂੰ ਮੇਰੇ ਗੋਬਿੰਦ, ਉਹ ਪੰਜ ਕੱਕੇ ਜਿਨ੍ਹਾਂ ਤੇ ਰੀਝਦਾ ਸੈਂ ਤੂੰ ਮੇਰੇ ਗੋਬਿੰਦ, ਉਹ ਪੰਜ ਕੱਕੇ ਜਿਨ੍ਹਾਂ ਤੇ ਰੀਝਦਾ ਸੈਂ ਤੂੰ ਮੇਰੇ ਗੋਬਿੰਦ, ਉਹ ਵਾਧੂ ਚੀਜ਼ ਲੱਗਦੇ ਸਿੱਖ ਨੂੰ ਕੈਸਾ ਸਮਾਂ ਹੈ। ਉਹ ਵਾਧੂ ਚੀਜ਼ ਲੱਗਦੇ ਸਿੱਖ ਨੂੰ ਕੈਸਾ ਸਮਾਂ ਹੈ। ਗੁਰੂ ਸਰਬੰਸ ਦਾਨੀ, ਗੁਰੂ ਸਰਬੰਸ ਦਾਨੀ ਦੀ ਨਿਰਾਲੀ ਦਾਸਤਾਂ ਹੈ। ਜਿਨ੍ਹਾਂ ਲਈ ਸੀਸ ਕੀਤਾ ਭੇਟ ਨੌਵੇਂ ਪਾਤਸ਼ਾਹ ਆਪਣਾ, ਇੱਕ ਕੌੜੀ ਸੱਚਾਈ ਦਾਸ ਦੀ ਨਜ਼ਰ ਕਰ ਰਿਹਾ। ਜਿਨ੍ਹਾਂ ਲਈ ਸੀਸ ਕੀਤਾ ਭੇਟ ਨੌਵੇਂ ਪਾਤਸ਼ਾਹ ਆਪਣਾ, ਉਹਨਾਂ ਲਈ ਤਾਂ ਮਹਿਜ਼ ਕੁਰਸੀ ਹੀ ਬਸ ਦੀਨੋ ਇਮਾਂ ਹੈ। ਉਹਨਾਂ ਲਈ ਤਾਂ ਮਹਿਜ਼ ਕੁਰਸੀ ਹੀ ਬਸ ਦੀਨੋ ਇਮਾਂ ਹੈ। ਗੁਰੂ ਸਰਬੰਸ ਦਾਨੀ, ਗੁਰੂ ਸਰਬੰਸ ਦਾਨੀ ਦੀ ਨਿਰਾਲੀ ਦਾਸਤਾਂ ਹੈ। ਮਕਤਾ ਤੋਂ ਪਹਿਲਾਂ ਇੱਕ ਸ਼ੇਰ ਕਹਿ ਕੇ ਦਾਸ ਇਜਾਜ਼ਤ ਚਾਹੇਗਾ।
ਹੋਲਾ ਮਹੱਲਾ ਕੀ ਹੈ ਸਾਧ ਸੰਗਤ ਜੀ? ਵਿਕਾਰਾਂ ਨਾਲ ਲੜਨਾ ਜੰਗ ਹੀ ਹੋਲਾ ਮਹੱਲਾ ਹੈ। ਵਿਕਾਰਾਂ ਨਾਲ ਲੜਨਾ ਜੰਗ ਹੀ ਹੋਲਾ ਮਹੱਲਾ ਹੈ। ਉੱਚਾ ਕਿਰਦਾਰ ਹੀ ਤਾਂ ਖਾਲਸੇ ਦਾ ਦੂਜਾ ਨਾਂ ਹੈ। ਸੁੱਚਾ ਕਿਰਦਾਰ ਹੀ ਤਾਂ ਖਾਲਸੇ ਦਾ ਦੂਜਾ ਨਾਂ ਹੈ। ਗੁਰੂ ਸਰਬੰਸ ਦਾਨੀ, ਗੁਰੂ ਸਰਬੰਸ ਦਾਨੀ ਦੀ ਨਿਰਾਲੀ ਦਾਸਤਾਂ ਹੈ। ਰਫੀਕ ਉਪਕਾਰ ਤੇਰੇ ਭੁੱਲ ਜਾਵੇ ਕਿਸ ਤਰ੍ਹਾਂ ਪ੍ਰੀਤਮ। ਰਫੀਕ ਉਪਕਾਰ ਤੇਰੇ ਭੁੱਲ ਜਾਵੇ ਕਿਸ ਤਰ੍ਹਾਂ ਪ੍ਰੀਤਮ। ਰਫੀਕ ਉਪਕਾਰ ਤੇਰੇ ਭੁੱਲ ਜਾਵੇ ਕਿਸ ਤਰ੍ਹਾਂ ਪ੍ਰੀਤਮ। ਮੇਰਾ ਤਾਂ ਹਰ ਨਫਸ, ਨਫਸ ਸਾਹ ਨੂੰ ਕਹਿੰਦੇ ਨੇ ਸਾਧ ਸੰਗਤ ਜੀ, ਮੇਰਾ ਤਾਂ ਹਰ ਨਫਸ ਗਾਉਂਦਾ ਤੇਰੀ ਹੀ ਦਾਸਤਾਂ ਹੈ। ਮੇਰਾ ਤਾਂ ਹਰ ਨਫਸ ਗਾਉਂਦਾ ਤੇਰੀ ਦਾਸਤਾਂ ਹੈ। ਗੁਰੂ ਸਰਬੰਸ ਦਾਨੀ, ਗੁਰੂ ਸਰਬੰਸ ਦਾਨੀ ਦੀ ਨਿਰਾਲੀ ਦਾਸਤਾਂ ਹੈ। ਰਿਣੀ ਰਹਿਣਾ ਹਸ਼ਰ ਤੀਕਰ ਜਿਹਦਾ ਹਿੰਦੋਸਤਾਂ ਹੈ। ਨਿਰਾਲੀ ਦਾਸਤਾਂ ਹੈ, ਨਿਰਾਲੀ ਦਾਸਤਾਂ ਹੈ।